ਅਕਾਲ ਜੀ, ਸਵਾਗਤ ਆ ਤੁਹਾਡਾ YouTube channel ਤੇ ਤੇ ਨਾਲ ਦੀ ਨਾਲ ਮਾਲਵੇ ਵਾਲੇ ਫਾਰਮਰ Facebook page ਤੇ। ਤਾਂ ਤੁਸੀਂ ਸ਼ਕਤੀਮਾਨ ਦੇ ਪਿਛਲੇ ਦਿਨਾਂ ਦੇ ਵਿੱਚ ਦੇਖਦੇ ਹੁੰਦੇ ਸੀ ਜਦੋਂ ਸ਼ਾਇਦ ਛੋਟੇ ਹੁੰਦੇ ਹੋਣੇ, ਹੁਣ ਉਹ ਕਿਤੇ ਅਲੋਪ ਹੋ ਗਿਆ। ਉਹ ਸ਼ਕਤੀਮਾਨ ਕਿਹੋ ਜਿਹਾ ਹੁੰਦਾ ਸੀ? ਕਿਤੇ ਨਾ ਕਿਤੇ ਜਦੋਂ ਉਹਨੂੰ ਕੋਈ ਯਾਦ ਕਰਦਾ, ਉਹਨੇ ਘੁੰਮ ਘੁਮਾ ਕੇ ਪਹੁੰਚ ਹੀ ਜਾਣਾ ਹੁੰਦਾ ਸੀਗਾ ਤੇ ਉਹਦਾ ਕੰਮ ਸੀ ਜਿਹੜਾ ਉਹ ਕਰ ਦਿੰਦਾ ਸੀਗਾ, ਕੋਈ ਵੀ ਯਾਦ ਕਰਦਾ। ਉਸ ਤਰੀਕੇ ਦੀ ਸ਼ਕਤੀਮਾਨ ਅੱਗੇ ਮਿਲਾ ਰਹੇ ਹਾਂ ਕਿ ਜਿਹੜਾ ਕਿ ਆਪਾਂ ਕਹਿ ਲਈਏ ਕਿ ਜਦੋਂ ਤੁਸੀਂ ਉਹਨੂੰ ਯਾਦ ਕਰੋਗੇ, ਉਹ ਤੁਹਾਡੇ ਕੋਲੇ ਪ੍ਰਗਟ ਹੋ ਜੂ, ਤੁਹਾਡਾ ਕੰਮ ਵੀ ਕਰੂਗਾ। ਉਦੋਂ ਬਾਅਦ ਤੁਸੀਂ ਟੈਨਸ਼ਨ ਫਰੀ ਹੋ ਜਾਓਗੇ ਬਿਲਕੁਲ। ਤਾਂ ਕਿਹੋ ਜਿਹਾ, ਕਿੱਥੇ ਰਹਿੰਦਾ, ਕੀ ਕੰਮ ਕਰਦਾ, ਤੁਹਾਡੇ ਕੰਮ ਉਹ ਕਿਵੇਂ ਆ ਸਕਦਾ, ਉਹ ਅੱਗੇ ਆਪਾਂ ਵੀਡੀਓ ਦੇ ਵਿੱਚ ਜੁੜੇ ਰਹੋ ਐਂਡ ਤੱਕ, ਮਿਲਾਉਣ ਦੀ ਕੋਸ਼ਿਸ਼ ਕਰਦੇ ਹਾਂ। ਅੱਜ ਆਪਾਂ ਉਸੇ ਲਈ ਵੀ ਚੱਲੇ ਆਂਗੇ। ਹਾਂਜੀ ਕਿਸਾਨ ਭਰਾਵੋ, ਆਪਾਂ ਰਸਤੇ ਦੇ ਵਿੱਚ ਤੁਹਾਡੇ ਨਾਲ ਗੱਲ ਕੀਤੀ ਸੀ ਨਾ ਕਿ ਸ਼ਕਤੀਮਾਨ ਦਿਖਾਉਣ ਬਾਰੇ, ਕਿ ਤੁਹਾਨੂੰ ਸ਼ਕਤੀਮਾਨ ਨਾਲ ਮਿਲਾਵਾਂਗੇ। ਆਜੋ ਆਪਾਂ ਮਿਲਿਆਉਂਦੇ ਹਾਂ। ਆਪਾਂ ਅੱਜ ਉਸ ਭਰਾ ਦੇ ਘਰ ਹੀ ਪਹੁੰਚੇ ਹਾਂ। ਪਹਿਲਾਂ ਤਾਂ ਅੱਜ ਤੁਹਾਨੂੰ ਸ਼ਕਤੀਮਾਨ ਕੀ ਕੀ ਲੈ ਕੇ ਤੁਹਾਡੇ ਕੋਲੇ ਪਹੁੰਚਦਾ ਹੈਗਾ, ਉਹਦੇ ਬਾਰੇ ਗੱਲਬਾਤ ਕਰਦੇ ਹਾਂ, ਕਿਉਂਕਿ ਜਿਹੜਾ ਅਗਲਾ ਸੀਜ਼ਨ ਹੈਗਾ ਆਪਣਾ ਲਗਭਗ ਆਪਾਂ ਕਹਿ ਲਈਏ ਕਣਕ ਦਾ, ਸਰ੍ਹੋਂ ਦਾ, ਮਟਰਾਂ ਦਾ, ਹੋਰ ਆਲੂ ਦਾ। ਆਜੋ ਕੀ ਕੀ ਸੰਦ ਨੇ ਦਿਖਾਈਏ, ਫਿਰ ਉਸ ਭਰਾ ਨਾਲ ਮਿਲਾਉਂਦੇ ਹਾਂ। ਤੁਸੀਂ ਉਹਨੂੰ ਯਾਦ ਕਰਨਾ ਤੇ ਉਹ ਤੁਹਾਡੇ ਤੱਕ ਪਹੁੰਚ ਜੂਗਾ ਸ਼ਕਤੀਮਾਨ ਦੀ ਤਰ੍ਹਾਂ ਹੀ। ਆਜੋ, ਪਹਿਲਾਂ ਤਾਂ ਆਲੂ ਵਾਲੀ ਮਸ਼ੀਨ ਆ ਭਰਾ ਕੋਲੇ, ਇਹਦੇ ਬਾਰੇ ਗੱਲਬਾਤ ਕਰਾਵਾਂਗੇ ਭਰਾ ਨਾਲ। 4x4 tractor, ਕਿਉਂਕਿ ਤਕੜੇ ਸੰਦ ਨੂੰ ਜੇਕਰ ਅਗਲਾ ਸੰਦ ਮਾੜਾ ਹੋਵੇ, ਉਹ ਨਹੀਂ ਚਲਾ ਸਕਦਾ। ਉਸ ਤੋਂ ਬਾਅਦ ਆਪਾਂ ਕਹਿ ਲਈਏ ਕਿ ਚੁੰਝੂ ਹਲ, ਇਹ ਵੀ ਤੁਸੀਂ ਜਦੋਂ ਮਰਜ਼ੀ ਕੰਟੈਕਟ ਕਰੋ ਭਰਾ ਨਾਲ। ਅੱਜ ਤੁਹਾਨੂੰ ਏਰੀਆ ਵੀ ਦੱਸਾਂਗੇ। ਅੱਗੇ ਆਲੂ ਵਾਲੀ ਮਸ਼ੀਨ 26 ਇੰਚੀ ਮਸ਼ੀਨ ਆ। ਉਹ ਜਿਹੜੀ ਆਪਾਂ ਪਿੱਛੇ ਦਿਖਾਈ ਆ, ਉਹ ਗ੍ਰੈਮੇ ਆ, ਜਰਮਨ ਟੈਕਨੀਕ ਵਾਲੀ ਨਵੀਂ ਟੈਕਨੀਕ, ਉਹ ਹੈਗੀ ਆ ਵੀ ਜ਼ਿਗਜ਼ੈਗ ਬਿਜਾਈ ਵਾਲੀ। ਤੇ ਆਹ ਵਾਲੀ ਆ ਜਿਹੜੀ ਇਹ 26 ਇੰਚੀ ਹੈ। ਤੁਸੀਂ ਕਈ ਵਾਰੀ ਨਾ ਬਹੁਤ ਸਾਰੇ ਕਿਸਾਨ ਹੁੰਦੇ ਆ ਕਿ 26 ਇੰਚੀ ਬੀਜਣੀ ਹੁੰਦੀ ਆ, ਤਾਂ ਵੀ ਕੰਟੈਕਟ ਕਰ ਸਕਦੇ ਹੋ ਭਰਾ ਨਾਲ। ਇਹ ਮਸ਼ੀਨ ਵੀ ਹੈਗੀ ਆ ਤੇ ਨਾਲ ਦੀ ਨਾਲ ਰਿਪੇਅਰ ਚੱਲੀ ਜਾਂਦੀ ਹੈ, ਦਿਖਾ ਸਕਦੇ ਹਾਂਗੇ ਤੁਹਾਨੂੰ। ਇਹਦੀ ਕੀ ਹੈਗਾ, ਅਗਲੇ ਦਿਨਾਂ ਦੇ ਵਿੱਚ ਤੁਹਾਨੂੰ ਲੋੜ ਪੈਣੀ ਆ, ਤਾਂ ਵੀ ਭਰਾ ਨਾਲ ਕੰਟੈਕਟ ਕਰ ਲਿਓ। ਆਪਾਂ ਨੰਬਰ ਵੀ ਨਾਲ ਦੀ ਨਾਲ ਵੀਡੀਓ ਦੇ ਵਿੱਚ ਲਾਵਾਂਗੇ। ਤੇ ਉਦੋਂ ਬਾਅਦ ਆ ਗਈ ਜਿਹੜੀ ਆਹ ਮਸ਼ੀਨ ਆ ਗਈ। ਹੁਣ ਇਸ ਮਸ਼ੀਨ ਬਾਰੇ ਗੱਲ ਕਰੀਏ ਤਾਂ ਹਾਂ, ਇਹ ਲਗਭਗ ਆਪਾਂ ਕਹਿ ਲਈਏ ਕਿ ਸਰ੍ਹੋਂ ਬੀਜਣ ਵਾਲੀ ਮਸ਼ੀਨ ਹੈਗੀ, ਸਰ੍ਹੋਂ ਬੀਜ ਸਕਦੇ ਹਾਂ ਇਹਦੇ ਨਾਲ। ਤੇ ਨਾਲ ਦੀ ਨਾਲ ਇੱਕ ਸਰ੍ਹੋਂ ਵਾਲੀ ਮਸ਼ੀਨ ਉਹ ਆ ਗਈ। ਇਸ ਮਸ਼ੀਨ ਦੀ ਗੱਲ ਕਰੀਏ ਤਾਂ ਤੁਹਾਨੂੰ ਵਾਹ ਕੇ ਜਾਂ ਤੁਸੀਂ ਉੱਦਾਂ ਵੀ ਜੇਕਰ ਬਿਜਾਉਣਾ ਚਾਹੁੰਦੇ ਹੋ ਤਾਂ ਇਹ ਮਤਲਬ ਗ੍ਰਾਮਾਂ 'ਚ ਇਹ ਵੀ ਪਾਊ, ਡਿਸਕਾਂ ਵਾਲੀ ਆ, ਇਹ ਵੀ ਟੈਕਨੀਕ ਇਹ ਵੀ ਵਧੀਆ। ਪਰ ਜੇਕਰ ਦੂਸਰੀ ਤਰ੍ਹਾਂ ਬੀਜਣਾ ਚਾਹੁੰਦੇ ਹੋ, ਜਿਵੇਂ ਕਿ ਆਹ ਮਸ਼ੀਨ ਦਿਖਾਈਏ ਤੁਹਾਨੂੰ, ਪ੍ਰੈਸ਼ਰ ਵਾਲੀ ਮਸ਼ੀਨ ਆ ਜਿਹੜੀ ਕਿ ਜਿਵੇਂ ਕਿ ਆਪਾਂ ਗੱਲਬਾਤ ਕਰੀਏ ਤਾਂ ਇਹਦੇ ਨਾਲ ਮੱਕੀ, ਚਰੀ, ਮੂੰਗੀ, ਮਟਰ, ਆਪਾਂ ਕਹਿ ਲਈਏ ਇਹੋ ਜਿਹੀਆਂ ਜਿਹੜੀਆਂ ਫਸਲਾਂ ਨੇਗੀਆਂ, ਉਹ ਬੀਜੀਆਂ ਜਾ ਸਕਦੀਆਂ ਨੇ। ਅੱਜ ਤੁਹਾਨੂੰ ਉਸ ਭਰਾ ਨਾਲ ਗੱਲਬਾਤ ਕਰਾਉਂਦੇ ਆਂਗੇ ਜਿਹਦਾ ਨਾਂ ਹੈਗਾ ਆਮਨਾ ਕਲੀਪੁਰ।
ਕਲੀਪੁਰ ਬੁਢਲਾਡਾ ਮਾਨਸਾ ਏਰੀਆ ਦੇ ਵਿੱਚ ਪੈਂਦਾ ਹੈਗਾ ਤੇ ਤੁਸੀਂ ਸੰਪਰਕ ਕਰਿਓ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਹੋ ਜੀ?
ਬਹੁਤ ਵਧੀਆ।
ਬਹੁਤ ਬਹੁਤ ਧੰਨਵਾਦ ਤੁਹਾਡਾ ਜੀ, ਤੁਸੀਂ ਆਪਣੇ ਘਰੇ ਆਏ, ਸਾਨੂੰ ਵੀ ਮਾਣ ਮਹਿਸੂਸ ਹੁੰਦਾ ਜਦੋਂ ਤੁਸੀਂ ਸਾਡੇ ਘਰੇ ਆਉਂਦੇ ਹੋ।
ਠੀਕ ਠੀਕ ਹੈ ਜੀ।
ਬਹੁਤ ਵਧੀਆ, ਧੰਨਵਾਦ ਤੁਹਾਡਾ ਜੀ।
ਸੋ ਇਹ ਨੇ ਉਹ ਸ਼ਕਤੀਮਾਨ ਜਿਹੜੇ ਜਦੋਂ ਤੁਸੀਂ ਇਹਨੂੰ ਯਾਦ ਕਰ ਲਿਆ, ਇਹਨਾਂ ਨੇ ਪ੍ਰਗਟ ਹੋ ਜਾਣਾ। ਅਸੀਂ ਬਹੁਤ ਸਾਲਾਂ ਤੋਂ ਇਹਨਾਂ ਨੂੰ ਭਰਾ ਨੂੰ ਜਾਣਦੇ ਹਾਂ, ਇਹਨਾਂ ਨੇ ਉੱਥੇ ਪ੍ਰਗਟ ਹੋ ਜਾਣਾ। ਇੱਕ ਵਾਰ ਦੀ ਗੱਲ ਆ, ਅਸੀਂ ਇਹਨਾਂ ਦੀ ਆਈਡੀ ਨਾਲ ਜੁੜੇ ਹੋਏ ਹਾਂ। ਰਾਤ ਨੂੰ 12 ਕੁ ਵਜੇ ਲਗਭਗ ਆਪਾਂ ਕਹਿ ਲਈਏ ਕਿ ਇਹਨਾਂ ਨੇ ਵੀਡੀਓ ਸ਼ੇਅਰ ਕੀਤੀ ਸੋਸ਼ਲ ਮੀਡੀਆ 'ਤੇ। ਤਾਂ ਅਸੀਂ ਭਰਾ ਨੂੰ ਪੁੱਛਿਆ ਕਿ ਯਾਰ ਤੁਸੀਂ ਥੋੜ੍ਹਾ ਜਿਹਾ ਵੀ ਸੁਨੇਹਾ ਆ ਜਾਇਆ ਕਰੋ, ਕਹਿਣ ਦਾ ਭਾਵ ਦਿਨ ਛਿਪੇ ਤੋਂ ਆਪਣੇ ਘਰ ਆ ਜਾਇਆ ਕਰੋ, ਕਿਉਂਕਿ ਟਾਈਮ ਵਧੀਆ ਨਹੀਂ ਹੈਗਾ। ਪਰ ਉਹਦਾ ਜਵਾਬ ਸੀ ਕਿ ਅਸੀਂ ਭਰਾ ਜਾ ਰਹੇ ਹਾਂ, ਕਿਉਂਕਿ ਦੇਖੋ ਨਾਲ ਵੱਡੇ ਭਰਾ ਨੇ ਭਰਾ ਦੇ, ਇਹ ਫੌਜੀ ਸਾਹਿਬ ਨੇ। ਫੌਜੀ ਸਾਹਿਬ ਦਾ ਆਪਾਂ ਨੂੰ ਪਤਾ ਹੀ ਹੁੰਦਾ, ਜੋ ਵੀ ਆਪਣੇ ਜੋਬ ਕਰਦੇ ਨੇ, ਇਹਨਾਂ ਦਾ ਡਿਸਿਪਲਿਨ ਪੱਕਾ ਹੁੰਦਾ, ਬਹੁਤ ਰਿਸਪੈਕਟਡ ਹੁੰਦੇ ਆ। ਪਰ ਨਾਲ ਦੀ ਨਾਲ ਹੀ ਪਤਾ ਨਹੀਂ ਇਹਨਾਂ ਦਾ ਡਿਸਿਪਲਿਨ ਇਹਨਾਂ ਨੂੰ ਦੇਖ ਦੇਖ ਕੇ ਬਣਿਆ। ਜੇਕਰ ਤੁਹਾਨੂੰ ਕਹਿ ਦਿੱਤਾ ਕਿ ਅੱਜ ਤੁਹਾਡਾ ਕੋਈ ਵੀ ਕੰਮ ਹੈਗਾ, ਤੁਸੀਂ ਕੰਟੈਕਟ ਕਰ ਲਿਆ ਕਿ ਕਰਨੀ ਹੈ, ਤਾਂ ਇਹਨਾਂ ਨੇ ਉਸ ਰਾਤ ਦੇ 12 ਵਜੇ ਤੋਂ ਪਹਿਲਾਂ ਇਹਨਾਂ ਦੀ ਜ਼ਿੰਮੇਵਾਰੀ ਹੁੰਦੀ ਹੈ ਕਿ ਤੁਹਾਡਾ ਕੰਮ ਕਰਕੇ ਜਾਣਾ। ਤਾਂ ਤੁਸੀਂ ਸੋਚ ਸਕਦੇ ਹੋ ਕਿ ਕਿੰਨੇ ਕੁ ਸਮਰਪਿਤ ਹੋਣਗੇ ਤੁਹਾਡੇ ਕੰਮ ਵਾਸਤੇ। ਆਪਣੇ ਵਾਸਤੇ ਤਾਂ ਹਰ ਕੋਈ ਹੁੰਦਾ ਗਾ। ਸੋ ਇਸ ਭਰਾ ਦੀ ਆਪਾਂ ਇਸੇ ਕਰਕੇ ਆਪਾਂ ਅਕਸਰ ਹੀ ਇਹਨਾਂ ਭਰਾਵਾਂ ਦੀਆਂ ਵੀਡੀਓ ਪਾਉਂਦੇ ਰਹਿੰਦੇ, ਕਿਉਂਕਿ ਇਹ ਖੇਤੀ ਤੁਹਾਡੀ ਕਰਾਉਣ ਵਾਸਤੇ ਸਮਰਪਿਤ ਨੇ। ਜਿੱਥੇ ਵੀ ਤੁਸੀਂ ਕਹੋਗੇ ਲਗਭਗ ਆਪਣੇ ਏਰੀਏ ਦੇ ਵਿੱਚ ਪਹੁੰਚ ਸਕਦੇ ਆ। ਪਰ ਇਸ ਮਸ਼ੀਨ ਵਾਸਤੇ ਜੇਕਰ ਤੁਸੀਂ ਆਲ ਪੰਜਾਬ ਨਾਲ ਲੱਗਦਾ, ਜਿਹੜਾ ਆਪਾਂ ਕਹ ਲਈਏ ਰਤੀਆ ਸਾਈਡ ਦਾ, ਹਰਿਆਣਾ ਨਾਲ ਲੱਗਦਾ, ਜਿਗ ਜੈਗ ਵਾਲੀ ਮਸ਼ੀਨ ਆ ਜਿਹੜੀ ਬਿਜਾਈ ਵਾਲੀ, ਜੇਕਰ ਇਹ ਤੋਂ ਬਿਜਾਉਣਾ ਚਾਹੁੰਦੇ ਆ ਭਰਾ ਤੋਂ ਆਲੂ ਦੀ ਬਿਜਾਈ, ਤਾਂ ਘੱਟੋ ਘੱਟ 20 ਏਕੜ ਪਲੱਸ, ਜਿਵੇਂ ਕਿ ਆਪਾਂ ਇੱਕ ਸਪੈਸ਼ਲ ਵੀਡੀਓ ਇਹਦੇ 'ਤੇ ਪਾ ਦਾਂਗੇ ਇਹਦੀ ਸਪੈਸ਼ਲ ਜਾਣਕਾਰੀ ਵਾਸਤੇ, ਤਾਂ ਤੁਸੀਂ ਇਹਦੇ ਨਾਲ ਸੰਪਰਕ ਭਰਾ ਨਾਲ ਕਰ ਸਕਦੇ ਹੋ। ਹੋਰ ਭਰਾ ਦੱਸੋ ਕੋਈ ਗੱਲਬਾਤ ਆਪਣੇ ਵਹੀਕਲ ਬਾਰੇ, ਆਪਣੇ ਸੰਦਾਂ ਬਾਰੇ।
ਆਪਣੇ ਕੋਲੇ ਤਕਰੀਬਨ ਬਾਈ ਸਾਰੇ ਸੰਦ ਨੇ।
ਠੀਕ ਹੈ ਜੀ।
ਲਾ ਮੱਕੀ ਸਰੋਂ ਬੀਜਣ ਤੋਂ।
ਠੀਕ ਹੈ ਜੀ।
ਆਹ ਆਪਣੇ ਕੋਲੇ ਪ੍ਰੈਸ਼ਰ ਵਾਲੀ ਮਸ਼ੀਨ ਹੈ। ਆਪਾਂ ਪਰਸੋਂ ਇਹਦੇ ਨਾਲ 10-12 ਏਕੜ ਜ਼ਮੀਨ ਕਿੱਲੇ ਬੀਜ ਕੇ ਆਏ ਆ ਪ੍ਰੈਸ਼ਰ ਵਾਲੀ ਮਸ਼ੀਨ ਨਾਲ।
ਇਹ ਸਰੋਂ ਬੀਜਣੀ ਆ ਜੀ, ਇਹ ਘੱਟੋ ਘੱਟ ਕਿੰਨਾ ਬੀਜ ਪਾ ਸਕਦੀ ਹੈ ਜੀ?
ਘੱਟ ਤੋਂ ਘੱਟ ਤਾਂ ਬਈ ਇਹਦੇ ਨਾਲ ਜਿੰਨਾ ਮਰਜ਼ੀ ਬੀਜ ਪਾ ਲਓ, ਇਹਨੇ ਕੱਲਾ ਕੱਲਾ ਹੀ ਬੀਜ ਪਾਉਣਾ।
ਠੀਕ ਹੈ ਜੀ।
ਕੱਲਾ ਕੱਲਾ ਬੀਜ ਹੀ ਪਾਉਣਾ
ਬੀਜ ਆ ਜਿਹੜਾ, ਕਿਉਂਕਿ ਸਰੋਂ ਦੀ ਬਿਜਾਈ ਆ ਜਿਹੜੀ ਸਾਰਿਆਂ ਤੋਂ ਔਖੀ ਹੁੰਦੀ ਆ ਘੱਟ ਬੀਜ ਪਾਉਣਾ, ਤਾਂ ਇਹਦੇ ਨਾਲ ਸਰੋਂ ਦਾ ਝਾੜ ਵੀ ਆਪਾਂ ਕਹਿੰਦੇ ਟੌਪ ਆ ਸਕਦਾ। ਜਿਹੜੀ ਪੂਰਨ ਜਾਣਕਾਰੀ ਆ ਉਹ ਭਰਾ ਤੁਹਾਨੂੰ ਦਿੰਦੇ ਨੇ, ਤਾਂ ਆਪਾਂ ਸਾਈਡ ਤੇ ਹੁੰਦੇ ਹਾਂ। ਦੱਸੋ ਭਰਾ ਜੀ।
ਆਪਣੇ ਕੋਲੇ ਪ੍ਰੈਸ਼ਰ ਵਾਲੀ ਮਸ਼ੀਨ ਹੈ ਜੀ। ਕਾਫੀ ਟਾਈਮ, ਕਾਫੀ ਲੰਮੇ ਸਮੇਂ ਤੋਂ ਆਪਾਂ ਇਹ ਮਸ਼ੀਨ ਨੂੰ ਚਲਾ ਰਹੇ ਹਾਂਗੇ। ਬਹੁਤ ਹੀ ਸ਼ੁੱਧ ਮਸ਼ੀਨ ਹੈ। ਇਹਦੇ ਨਾਲ ਆਪਾਂ ਪਹਿਲਾਂ ਮੱਕੀ ਵੀ ਬੀਜਦੇ ਹਾਂ, ਬਹੁਤ ਵਾਹਣ ਹੈ ਜਿਹੜਾ ਇਹਦੇ ਨਾਲ ਆਪਾਂ ਬਿਜਾਈ ਕਰ ਦਿੰਦੇ ਹਾਂ ਹਰ ਸੀਜ਼ਨ ਦੇ ਵਿੱਚ। ਆਪਾਂ ਚਰੀ ਵੀ ਬੀਜਦੇ ਹਾਂ ਇਸ ਨਾਲ, ਮੂੰਗੀ ਵੀ ਬੀਜ ਦਿੰਦੇ ਹਾਂ, ਮਟਰ ਵੀ ਬੀਜ ਦਿੰਦੇ ਹਾਂ। ਹੁਣ ਜਿਹੜਾ ਆਉਣ ਵਾਲਾ ਸਮਾਂ ਗਾ ਉਹ ਸਰੋਂ ਦਾ ਤੇ ਮਟਰ ਦਾ ਗਾ। ਆਪਾਂ ਪ੍ਰੈਸ਼ਰ ਵਾਲੀ ਮਸ਼ੀਨ ਨਾਲ ਸਰੋਂ ਬੀਜਦੇ ਹਾਂ, ਇਹਦੇ ਨਾਲ ਨਾਲ ਹੀ ਮਟਰ ਦੀ ਬਿਜਾਈ ਕਰਦੇ ਹਾਂ। ਸਰੋਂ ਦਾ ਬੀਜ ਹੈ ਜਿਹੜਾ ਮੰਨ ਲਾ ਵੀ ਉਹ 600 ਗ੍ਰਾਮ, 500 ਗ੍ਰਾਮ, 400 ਗ੍ਰਾਮ, ਜਿੰਨਾ ਜ਼ਰੂਰਤ ਹੈ ਲੋੜ ਅਨੁਸਾਰ ਆਪਾਂ ਇਹ ਮਸ਼ੀਨ ਨਾਲ ਬੀਜ ਸਕਦੇ ਹਾਂ। ਮਟਰਾਂ ਦਾ ਬੀਜ ਹੈ ਜਿਹੜਾ ਉਹ ਆਪਾਂ 20 ਤੋਂ ਪਲੱਸ ਇਹਦੇ ਨਾਲ ਬਿਜਾਈ ਕਰਾਂਗੇ ਇਸ ਮਸ਼ੀਨ ਨਾਲ। ਜਿਹੜੇ ਕਿਸਾਨ ਵੀਰਾਂ ਨੇ ਸਰੋਂ ਤੇ ਮਟਰ ਦੀ ਬਿਜਾਈ ਕਰਾਉਣੀ ਹੈ ਪ੍ਰੈਸ਼ਰ ਵਾਲੀ ਮਸ਼ੀਨ ਨਾਲ, ਉਹ ਆਪਣੇ ਨਾਲ ਸੰਪਰਕ ਕਰ ਲੈਣ ਜੀ।
ਇੱਕ ਨੰਬਰ ਬੋਲ ਦਿਓ ਜਲਦੀ ਜਲਦੀ ਵੀਡੀਓ 'ਚ ਜੀ।
ਆਪਣਾ ਕੰਟੈਕਟ ਨੰਬਰ ਹੈ ਜੀ 98788 65637, ਆਪਣਾ ਕੰਟੈਕਟ ਨੰਬਰ ਹੈ ਜੀ।
ਠੀਕ ਹੈ।
9501230867 ਹੈ, ਇਹ ਆਪਣੇ ਵੱਡੇ ਭਰਾ ਦਾ ਨੰਬਰ ਹੈ, ਇਹ ਵੀ ਕੰਟੈਕਟ 'ਚ ਹੀ ਕਰ ਸਕਦੇ ਨੇ ਨੰਬਰਾਂ ਦੇ ਦੋਨਾਂ ਦੇ।
ਇੱਕ ਨਾਲ ਦੀ ਨਾਲ ਹੋਰ, ਕਈ ਵਾਰੀ ਬਹੁਤ ਸਾਰੇ ਵੀਰ ਇਹ ਸੋਚ ਲੈਂਦੇ ਆ ਕਿ ਯਾਰ ਸੰਦ ਕਾਫੀ ਨੇ ਫਿਰ ਟਰੈਕਟਰ ਦਾ ਕਿਵੇਂ ਕਰਦੇ ਆ। ਸੋ ਭਰਾਵਾਂ ਲਵੇ ਦੋ ਤਿੰਨ ਟਰੈਕਟਰ ਨੇ, ਇਹ ਨਹੀਂ ਹੈਗਾ ਕਿ ਐਸੇ ਟਰੈਕਟਰ ਦੇ ਨਾਲ ਹੀ ਸਾਰਾ ਕੁਝ ਕਰਦੇ ਆ। ਇੱਧਰ ਖੜਾ ਇੱਕ, ਉੱਧਰਲੀ ਸਾਈਡ ਖੜਾ, ਆਪਾਂ ਦੋ ਤਿੰਨ ਮਹਿੰਦਰਾ ਦੇ ਟਰੈਕਟਰ ਨੇਗੇ ਭਰਾ ਲਵੇ।
ਮਹਿੰਦਰਾ ਦੇ ਸ਼ੌਕੀਨ ਆ ਥੋੜ੍ਹੇ ਜਿਹੇ ਅਸੀਂ।
ਹਾਂ, ਕਹਿਣ ਦਾ ਭਾਵ ਲੋਕਲ ਜਿਹੜੇ ਆਪਾਂ ਕਹਿ ਲਈਏ ਕਿ ਡੋਮੈਸਟਿਕ ਪ੍ਰੋਡਕਟ ਆ ਕਿ ਉਹਨਾਂ ਦੀ ਸ਼ੌਕੀਨ ਨੇਗੇ ਭਰਾ ਹੋਰੀ, ਜਿਵੇਂ ਕਿ ਮਹਿੰਦਰਾ ਆ ਗਿਆ ਜਾਂ ਆਪਾਂ ਕਹਿ ਲਈਏ ਹੋਰ ਡੋਮੈਸਟਿਕ ਪ੍ਰੋਡਕਟ ਨੇ। ਜੇਕਰ ਤੁਸੀਂ ਕੋਈ ਵੀ ਅਗਲੇ ਦਿਨਾਂ 'ਚ ਕਣਕ ਆ, ਮੱਕੀ ਆ ਜਾਂ ਆਪਾਂ ਕਹਿ ਲਈਏ ਚਰੀ ਆ ਜਾਂ ਸਰ੍ਹੋਂ ਆ, ਕਹਿਣ ਦਾ ਭਾਵ ਤੁਸੀਂ ਜੋ ਵੀ ਖੇਤੀ ਕਰਦੇ ਹੋ ਤਾਂ ਭਰਾਵਾਂ ਨਾਲ ਸੰਪਰਕ ਕਰ ਲਿਓ, ਤਾਂ ਉੱਥੇ ਇਹਨਾਂ ਨੇ ਹਾਜ਼ਰ ਹੋ ਜਾਣਾ ਗਾ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਤੇ ਸੰਪਰਕ ਕਰਿਓ ਭਰਾਵਾਂ ਦੇ ਨਾਲ।